ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਗੱਲ ਗੱਲਾਂ ਚੋਂ ਨਿਕਲਦੀ ਤੇ ਮੇਨ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਆ। ਗੱਲ ਏਦਾਂ ਆ ਕਿ ਕਿਤੇ ਸਕੂਲ ਦੇ ਵਿੱਚ ਜਮਾਤ ਲੱਗੀ ਸੀ ਤੇ ਮਾਸਟਰ ਨੇ ਬੱਚਿਆਂ ਤੋਂ ਪੁੱਛਿਆ ਕਿ ਦੱਸੋ ਬੇਟਾ, ਇੱਕ ਵਾੜੇ ਦੇ ਵਿੱਚ ਦਸ ਭੇਡਾਂ ਨੇ, ਦਸਾਂ ਦੇ ਵਿੱਚੋਂ ਇੱਕ ਛਾਲ ਮਾਰ ਕੇ ਬਾਹਰ ਨਿਕਲ ਗਈ ਤੇ ਬਾਕੀ ਕਿੰਨੀਆਂ ਰਹਿ ਗਈਆਂ? ਸਾਰੇ ਬੱਚਿਆਂ ਨੇ ਕਿਹਾ ਨੌ। ਇੱਕ ਬੱਚਾ ਬੈਠਾ ਰਿਹਾ। ਮਾਸਟਰ ਕਹਿੰਦਾ ਵੀ ਇਹ ਸਿੱਧੇ ਜਿਹੇ ਸਵਾਲ ਦਾ ਤੈਨੂੰ ਜਵਾਬ ਨਹੀਂ ਆਉਂਦਾ, ਤੂੰ ਖੜਾ ਹੋ। ਜਿਹੜਾ ਬੈਠਾ ਰਿਹਾ ਸੀ ਚੁੱਪ ਕਰਕੇ, ਉਹਨੂੰ ਫੇਰ ਤੋਂ ਸਵਾਲ ਕੀਤਾ ਮਾਸਟਰ ਨੇ, ਕਹਿੰਦਾ ਕਿ ਦਸ ਦਸ ਭੇਡਾਂ ਨੇ ਇੱਕ ਵਾੜੇ ਦੇ ਵਿੱਚ, ਦਸਾਂ ਚੋਂ ਇੱਕ ਛਾਲ ਮਾਰ ਕੇ ਬਾਹਰ ਨਿਕਲ ਗਈ, ਬਾਕੀ ਕਿੰਨੀਆਂ ਰਹਿ ਗਈਆਂ? ਉਹ ਬੱਚਾ ਉੱਠ ਕੇ ਕਹਿੰਦਾ, ਮਾਸਟਰ ਜੀ, ਕੋਈ ਵੀ ਨਾ। ਤੋ ਮਾਸਟਰ ਬੜਾ ਨਾਰਾਜ਼ ਹੋਇਆ, ਕਹਿੰਦਾ ਤੈਨੂੰ ਮੂਰਖਾ ਸਿੱਧੇ ਜਿਹੇ ਸਵਾਲ ਦਾ ਜਵਾਬ ਨਹੀਂ ਆਉਂਦਾ ਕਿ ਦਸ ਭੇਡਾਂ ਨੇ, ਦਸਾਂ ਚੋਂ ਇੱਕ ਬਾਹਰ ਨਿਕਲ ਗਈ, ਬਾਕੀ ਨੌ ਰਹਿ ਗਈਆਂ। ਉਹ ਕਹਿੰਦਾ, ਮਾਸਟਰ ਜੀ, ਇਹ ਭੇਡਾਂ ਦੀ ਭੇਡ ਚਾਲ ਹੁੰਦੀ, ਜੇ ਇੱਕ ਬਾਹਰ ਨਿਕਲੀ ਤੇ ਨਿਕਲ ਸਾਰੀਆਂ ਗਈਆਂ ਹੋਣਗੀਆਂ। ਸੋ ਅੱਜ ਅਸੀਂ ਪੰਜਾਬੀ ਵੀ ਇਸੇ ਭੇਡ ਚਾਲ ਦਾ ਸ਼ਿਕਾਰ ਹੋਏ ਪਏ ਹਾਂ ਕਿ ਜੋ ਜਿਹੜੇ ਵੀਹਾਂ ਵੀਹਾਂ ਕਿੱਲਿਆਂ ਵਾਲੇ ਨੇ ਵੀ ਚੰਗੀ ਸੌਖੀ ਰੋਟੀ ਖਾਂਦੇ ਨੇ, ਚੰਗੇ ਕਾਰੋਬਾਰ ਇੱਧਰ ਚੱਲ ਰਹੇ ਨੇ, ਉਹ ਵੀ ਕਹਿੰਦੇ ਕਿ ਅਸੀਂ ਵਿਦੇਸ਼ ਹੀ ਜਾਣਾ, ਵਿਦੇਸ਼ ਦੇ ਵਿੱਚ ਹੀ ਭਵਿੱਖ ਬਣਾਉਣਾ, ਉੱਥੇ ਜਾ ਕੇ ਮਿਹਨਤ ਮਜ਼ਦੂਰੀ ਕਰਕੇ ਭੁੱਖਿਆਂ ਤਿਹਾਇਆਂ ਰਹਿ ਕੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਨਾ ਪੈ ਰਿਹਾ ਆ। ਤੇ ਫਿਰ ਵੀ ਇਹ ਰੁਝਾਨ ਚੱਲਿਆ ਆ ਕਿ ਅਸੀਂ ਵਿਦੇਸ਼ ਹੀ ਜਾਣਾ। ਇਹ ਪਤਾ ਨਹੀਂ ਕਿਹੜੀ ਭੇਡ ਚਾਲ ਦੇ ਸ਼ਿਕਾਰ ਅਸੀਂ, ਸਾਡੀ ਪੰਜਾਬੀਆਂ ਦੀ ਜਿਹੜੀ ਅਗਲੀ ਪੀੜ੍ਹੀ ਹੋ ਗਈ ਆ। ਇੱਥੇ ਵੀ ਮਾਲਕ ਸੁੱਖ ਦੀ ਰੋਟੀ ਦੇਣ ਡਿਆ, ਜੇ ਖਾਣ ਵਾਲਾ ਹੋਵੇ ਚੁੱਪ ਕਰਕੇ। ਜਿਹਨੇ ਪੰਗੇ ਪੁੰਗੇ ਲਈ ਜਾਣੇ, ਉਹ ਤੇ ਫਿਰ ਉਹਦਾ ਕੋਈ ਲਾਭੀ ਵਾਲੀ ਆ ਨਾ। ਤੇ ਜਿਹਨੇ ਮਿਹਨਤ ਕਮਾਈ ਕਰਕੇ ਇੱਥੇ ਵੀ ਖਾਣੀ ਤੇ ਉੱਥੇ ਵੀ ਮਿਹਨਤ ਕਰਕੇ ਖਾਣੀ ਪੈਂਦੀ, ਔਰ ਕੈਨੇਡਾ ਉੱਥੇ ਬੈਠਿਆਂ ਨੂੰ ਤੇ ਰੋਟੀ ਨਹੀਂ ਗਾ ਦੇਈ ਜਾਂਦਾ। ਇਸੇ ਭੇਡ ਚਾਲ ਦਾ ਸ਼ਿਕਾਰ ਅਸੀਂ ਪੰਜਾਬੀ ਅੱਜ ਵਿਆਹਾਂ ਤੇ ਹੋ ਗਏ ਆ। ਮਹਿੰਗੇ ਮਹਿੰਗੇ ਵਿਆਹ ਕਰੀ ਜਾ ਰਹੇ ਆ, ਅਠਾਰਾਂ ਅਠਾਰਾਂ ਵੀਹ ਵੀਹ ਲੱਖ ਰੁਪਈਆ ਦੋ ਘੰਟਿਆਂ ਦੇ ਵਿੱਚ ਪੈਲਸਾਂ ਦੇ ਵਿੱਚ ਉਜਾੜ ਕੇ ਆਂਹਦੇ ਕਿ ਖੁਸ਼ੀ ਹੋ ਗਈ ਆ। ਸਾਦਾ ਵਿਆਹ ਕਰਨ ਤੇ ਹੀ ਤੇ ਖੁਸ਼ੀ ਕਰਨੀ ਆ ਜੀ, ਸਾਦਾ ਵਿਆਹ ਕਰਨ ਤੇ ਸਾਨੂੰ ਖੁਸ਼ੀ ਨਹੀਂ ਮਿਲਦੀ। ਅੱਛਾ, ਕੁਝ ਕੱਪੜੇ ਵਾਲੇ ਲੈ ਗਏ, ਕੁਝ ਹਲਵਾਈ ਲੈ ਗਏ, ਕੁਝ ਬੈਂਡ ਵਾਜਿਆਂ ਵਾਲੇ ਲੈ ਗਏ, ਕੁਝ ਸੁਨਿਆਰੇ ਲੈ ਗਏ, ਕੁਝ ਪੈਲਸ ਵਾਲੇ ਲੈ ਗਏ, ਕੁਝ ਇਸ ਤਰ੍ਹਾਂ ਹੀ ਲਾਗਾਂ ਲੂਗਾਂ ਦੇ ਵਿੱਚ ਉਜਾੜ ਲਿਆ ਇੱਧਰ ਉੱਧਰ। ਤੇ ਦੋ ਘੰਟਿਆਂ 'ਚ ਅਠਾਰਾਂ ਵੀਹ ਲੱਖ ਰੁਪਈਆ ਖੂਹ 'ਚ ਪਾ ਕੇ ਤੇ ਅਸੀਂ ਆਹਨੇ ਸਾਡੀ ਖੁਸ਼ੀ ਹੋ ਗਈ ਆ। ਅੱਛਾ, ਉਹ ਚੁੱਕ ਕੇ ਤੇ ਕਿਸੇ ਸ਼ਾਹੂਕਾਰ ਤੋਂ ਲਾਏ ਹੁੰਦੇ, ਕੋਲ ਤੇ ਕਿਸੇ ਦੇ ਵੀ, ਕਿਸੇ ਹਜ਼ਾਰਾਂ ਚੋਂ ਲੱਖਾਂ ਚੋਂ ਇੱਕ ਦੇ ਦੇ ਕੋਲ ਹੋਣਗੇ, ਜਾਂ ਕਿਸੇ ਸ਼ਾਹੂਕਾਰ ਤੋਂ ਚੁੱਕੇ ਹੁੰਦੇ ਤੇ ਜਾਂ ਕਿਸੇ ਬੈਂਕ ਤੋਂ ਲਿਮਟ ਬਣਾਈ ਹੁੰਦੀ ਆ। ਉਹ ਬੈਂਕਾਂ ਦਾ ਵਿਆਜ ਲਾਹੁੰਦਿਆਂ, ਸ਼ਾਹੂਕਾਰਾਂ ਦਾ ਵਿਆਜ ਕਰਜ਼ਾ ਲਾਹੁੰਦਿਆਂ ਬੰਦੇ ਦੀ ਉਮਰ ਲੰਘ ਜਾਂਦੀ ਆ, ਲੱਕ ਨਹੀਂ ਸਿੱਧਾ ਹੁੰਦਾ।
ਨਾ ਬੰਦਾ ਦਿਨੇ ਚੈਨ ਨਾਲ ਸ- ਬਹਿ ਸਕਦਾ, ਨਾ ਰਾਤ ਨੂੰ ਚੈਨ ਨਾਲ ਸੌ ਸਕਦਾ। ਜਿਹੜਾ ਕਰਜ਼ਾਈ ਬੰਦਾ ਹੁੰਦਾ ਨਾ, ਉਹ ਦੁਖੀ ਰਹਿੰਦਾ, ਉਹਦੀ ਚੌਵੀ ਘੰਟੇ ਬਿਰਤੀ ਇਹੋ ਹੁੰਦੀ ਵੀ ਕਿੱਧਰੋਂ ਲਿਆਉਣੇ ਤੇ ਕਿੱਦਾਂ, ਮੈਨੂੰ ਕੋਈ ਗੱਲ ਨਾ ਕਰੇ, ਉਹ ਸੁੱਖ ਦੀ ਨੀਂਦ ਸੌ ਨਹੀਂ ਸਕਦਾ। ਸੋ ਸਾਨੂੰ ਸਾਦਗੀ ਤੇ ਆ ਜਾਣਾ ਚਾਹੀਦਾ ਹੈ। ਕਿਹੜੇ ਪਾਸੇ ਕਿਹੜੀ ਭੇਡ ਚਾਲ ਦੇ ਵਿੱਚ ਪੈ ਗਏ ਅਸੀਂ ਕਿ ਵੇਖਾ ਵੇਖੀ ਅਸੀਂ ਆਪਣੀ ਜਿਹੜਾ ਮਿਹਨਤ ਦੀ ਕਮਾਈ ਆ ਉਹਦਾ ਉਜਾੜੇ ਤੇ ਲੱਕ ਬੰਨਿਆ ਆ। ਇਸੇ ਤਰ੍ਹਾਂ ਕੋਠੀਆਂ ਜਿਹੜੀਆਂ ਨੇ, ਕੋਠੀਆਂ ਲੋੜ ਨੂੰ ਨਹੀਂ ਲੋਕੀ ਪਾ ਰਹੇ। ਉਹਨੇ ਤੀਹ ਲੱਖ ਲਾਇਆ ਤੇ ਮੈਂ ਪੰਜਾਹ ਲੱਖ ਲਾਉਣਾ, ਬਸ ਇਹੋ ਚੱਲ ਗਈ ਆ। ਜੇ ਉਹ ਆਹ ਗੱਡੀ ਲਿਆ ਤੇ ਮੈਂ ਉਹ ਤੋਂ ਪੰਜ ਸੱਤ ਲੱਖ ਮਹਿੰਗੀ ਲਿਆਉਣੀ ਹੈ। ਬਸ ਇੱਕ ਦੂਜੇ ਦੀ ਬਸ ਵੇਖ ਕੇ ਨਾ ਰੀਸੋ ਰੀਸੀ, ਉਹ ਜੈਲਸੀ ਵੱਲੋਂ ਜੀ ਰਹੇ ਆ। ਅਸੀਂ ਜੈਲਸੀ ਫੀਲ ਕਰਦੇ ਆ ਕਿ ਅਸੀਂ ਬਾਹਰ ਦੀ ਦੁਨੀਆ 'ਚ ਜੀ ਰਹੇ ਆ। ਖੁਸ਼ੀ ਅੰਦਰੋਂ ਲੱਭਦੀ ਆ, ਖੁਸ਼ੀ ਸਾਦਗੀ ਦਾ ਵਿਸ਼ਾ ਆ, ਖੁਸ਼ੀ ਮਨ ਦਾ ਵਿਸ਼ਾ। ਜਿੰਨੇ ਮਰਜ਼ੀ ਪੈਸੇ ਲੈ ਕੇ ਚਲੇ ਜਾਓ ਨਾ, ਉਹ ਖੁਸ਼ੀ ਤੇ ਇੱਜ਼ਤ ਬੰਦੇ ਨੂੰ ਨਹੀਂ ਲੱਭਦੀ। ਉਹ ਜਿੱਦਾਂ ਪੀਲੂ ਸ਼ਾਇਰ ਨੇ ਕਿੱਸਾ ਲਿਖਿਆ ਨਾ ਕਿ ਉਹ ਅਹ, ਲੱਖੀਂ ਹੱਥ ਨਾ ਆਉਂਦੀ ਦਾਨਿਸ਼ਮੰਦਾਂ ਦੀ ਪੱਤ। ਉਹ ਲੱਖਾਂ ਲੱਖਾਂ ਰੁਪਈਏ ਲੈ ਕੇ ਝੋਲੀ ਦੇ ਵਿੱਚ ਪਾ ਕੇ ਬੰਦਾ ਤੁਰਿਆ ਜਾਂਦਾ ਸੀ ਕਿ ਆਂਦਾ ਮੇਰੀ ਲੱਥੀ ਇੱਜ਼ਤ ਮੋੜ ਦੋ, ਪਰ ਉਹ ਨਹੀਂ ਮੁੜਦੀ, ਇਹ ਲੱਖਾਂ ਨਾਲ ਵੀ ਨਹੀਂ ਮੁੜਦੀ। ਇਹ ਖੁਸ਼ੀ ਤੇ ਇੱਜ਼ਤ ਤੇ ਮਨ ਦੀ ਸ਼ਾਂਤੀ ਜਿਹੜੀ ਇਹ ਸਾਦਗੀ ਦਾ ਵਿਸ਼ਾ ਆ। ਅਸੀਂ ਪੰਜਾਬੀ ਹੁਣ ਬਹੁਤ ਬੁਰੀ ਤਰ੍ਹਾਂ ਨਾਲ ਭੇਡ ਚਾਲ ਦੇ ਸ਼ਿਕਾਰ ਹੋਏ ਪਏ ਆ। ਤੇ ਮਹਾਰਾਜ ਦੀ ਗੁਰਬਾਣੀ ਕਹਿੰਦੀ ਆ, ਵੇਖੋ ਅਸੀਂ ਇਸੇ ਭੱਜ ਦੌੜ ਜਿਹੜੀ ਨਾ, ਇਹ ਮਨ ਦੇ ਵਿੱਚ ਕਾਹਲਾਪਨ ਲੈ ਕੇ ਆਉਂਦੀ, ਛੋਹਲਾਪਨ, ਘਰਾਂ ਪਰਿਵਾਰਾਂ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਨੇ। ਫਿਰ ਜਦੋਂ ਬੰਦਾ ਕਰਜ਼ਾਈ ਹੁੰਦਾ, ਆਪਣੀ ਸਮਰੱਥਾ ਤੋਂ ਵੱਧ ਕੇ ਖਰਚੇ ਕਰਦਾ ਆ, ਤੇ ਉਹ ਜੀਆਂ ਦੇ ਵਿੱਚ ਫਿਰ ਸੁੱਖ ਸ਼ਾਂਤੀ ਜਿਹੜੀ ਨਹੀਂ ਰਹਿੰਦੀ। ਜਿਹੜਾ ਸਾਦਾ ਭੋਜਨ ਪਾਣੀ ਵੀ ਖਾ ਪੀ ਕੇ ਨਾ ਆਪਣਾ ਘਰੇ ਸੁੱਖ ਨਾਲ ਬਹਿ ਜਾਣਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਆ, ਉਹਦੇ ਨਾਲ ਦੀ ਰੀਸ ਨਹੀਂ ਗੀ। ਤਾਂ ਸਾਨੂੰ ਜੋ ਘਰਾਂ ਪਰਿਵਾਰਾਂ ਦੇ ਸਾਰੇ ਜੀ ਜਿ- ਜਿੰਨੇ ਵੀ ਸਿਆਣੇ ਹੋਣ, ਵੀ ਸਾਦਾ ਰਹਿਣੀ ਬਹਿਣੀ ਨੂੰ ਅਪਣਾਉਣ, ਜਿੰਨੀ ਮਰਜ਼ੀ ਅਸੀਂ ਕਹੀਏ, ਪਰ ਲੋਕਾਂ ਵੱਲ ਵੇਖ ਕੇ ਵੇਖਾ ਵੇਖੀ ਜਿਹੜੀ ਇਹ ਭੇਡ ਚਾਲ ਆ ਨਾ ਕਿ ਇੱਕ ਵਾੜੇ ਚੋਂ ਬਾਹਰ ਨਿਕਲੀ ਆ ਤੇ ਸਾਰੀਆਂ ਨਿਕਲਦੀਆਂ ਨੇ। ਸੋ ਇਸ ਭੇਡ ਚਾਲ ਦਾ ਸ਼ਿਕਾਰ ਹੋਣ ਤੋਂ ਬਚੀਏ। ਮਹਾਰਾਜ ਦੀ ਬਾਣੀ ਵੀ ਕਹਿੰਦੀ ਆ, ਬਾਬਾ ਫਰੀਦ ਸਾਹਿਬ ਨੇ ਕਿਹਾ ਖੂਬਸੂਰਤ ਸ਼ਲੋਕ ਆ ਕਿ ਫਰੀਦਾ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਸੋ ਇਹ ਜਿਹੜਾ ਸਾਦਾ ਰਹਿਣੀ ਬਹਿਣੀ ਆ, ਅਸੀਂ ਇਸ ਨੂੰ ਅਪਣਾਈਏ ਤੇ ਐਵੇਂ ਭੇਡ ਚਾਲ ਦਾ ਸ਼ਿਕਾਰ ਹੋ ਕੇ ਨਾ ਅਸੀਂ ਆਪਣੇ ਜੀਵਨ ਦਾ ਸੁੱਖ, ਤੇ ਅਸੀਂ ਜੀਵਨ ਦੇ ਵਿੱਚ ਸਾਡਾ ਜਿਹੜਾ ਲਕਸ਼ ਆ ਨਾ, ਜੀਵਨ ਦੀ ਖੁਸ਼ੀ, ਸੁੱਖ, ਸ਼ਾਂਤੀ ਨਾਲ ਮਾਣਨਾ, ਹੋਰਾਂ ਲਈ ਦੁਆ ਕਰਨੀ, ਕਿਸੇ ਲੋੜਵੰਦ ਦੇ ਕੰਮ ਆਉਣਾ, ਸਾਡਾ ਇਹ ਮਕਸਦ ਹੋ ਸਕਦਾ। ਬਾਕੀ ਦੁਨੀਆ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਮੈਂ ਵੇਖ ਲਏ ਨੇ ਬੜੇ ਵਿਆਹ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ ਉੱਥੇ ਠੇਕੇ ਮਾਰੇ ਹੁੰਦੇ ਨੇ, ਉੱਥੇ ਨੁਕਸ ਕੱਢਦੇ ਹੀ ਜਾਂਦੇ ਆ, ਚਿਕਨ ਨਹੀਂ ਚੰਗਾ ਹੋਵੇ, ਆ ਤੇਲ ਨਹੀਂ ਚੰਗਾ, ਆਹ ਲੋਕਾਂ ਨੇ ਆਹ ਆਹ ਨਹੀਂ ਪਾਇਆ, ਆਹ ਲੂਣ ਜ਼ਿਆਦਾ ਹੀ ਆ, ਲੂਣ ਘੱਟ ਹੀ ਆ, ਸ਼ਰਾਬ ਆਹ ਪਾਉਣੀ ਚਾਹੀਦੀ, ਇਹਨੇ ਆਹ ਪਾਈ। ਉੱਥੇ ਵੀ ਨੁਕਸ ਲਾਹਨਤਾਂ ਪਾਉਂਦੇ ਹੀ ਲੋਕ ਜਾਂਦੇ ਆ। ਇਹ ਦੁਨੀਆ ਨੂੰ ਆਂਹਦੇ ਹੁੰਦੇ ਨਾ, ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ, ਦੁਨੀਆ ਨੂੰ ਦੋਵੇਂ ਪਾਸੇ ਹੁੰਦੇ ਆ, ਦੁਨੀਆ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਸੋ ਦੋਸਤੋ, ਐਵੇਂ ਭੇਡ ਚਾਲ ਦਾ ਸ਼ਿਕਾਰ ਹੋ ਕੇ ਉਜਾੜੇ ਤੇ ਨਾ ਲੱਕ ਬੰਨ੍ਹੀਏ, ਆਓ ਸਾਦਾ ਰਹਿਣੀ ਬਹਿਣੀ ਅਪਣਾਈਏ। ਧੰਨਵਾਦ ਵੀਰੋ।